ਬੀਤੇ ਦਿਨੀ ਪੰਜਾਬ ਦੇ ਹੁਸ਼ਿਆਰਪੁਰ ਵਿੱਚ ਇੱਕ ਛੋਟੇ ਜਿਹੇ ਬੱਚੇ ਨਾਲ ਜਿਹੜਾ ਹੋਇਆ ਸਲੂਕ, ਉਹ ਪੰਜਾਬ ਦੇ ਵਿੱਚ ਅਸੀਂ ਅਕਸਰ ਬਿਹਾਰ ਤੋਂ ਆਏ ਜਿਹੜੇ ਕੁਝ ਲੋਕ ਜਿਹੜੇ ਕੰਮ ਕਰਦੇ ਨੇ, ਭਈਆ ਕਹਿ ਦਿੰਦੇ ਹਾਂ ਅਸੀਂ, ਉਹਨਾਂ ਵੱਲੋਂ ਕਿਹਾ ਕੀਤਾ ਜਾ ਰਿਹਾ ਹੈਗਾ। ਪੁਲਿਸ ਨੇ ਹਿਰਾਸਤ 'ਚ ਵੀ ਲੈਤਾ ਹੈਗਾ, ਲੇਕਿਨ ਉਸ ਤੋਂ ਬਾਅਦ ਜਿਹੜੇ ਪੰਜਾਬੀ ਨੇ ਉਹਨਾਂ ਦਿਲਾਂ ਦੇ ਵਿੱਚ ਬੜਾ ਰੋਸ ਪ੍ਰਗਟ ਪੈਦਾ ਹੋ ਰਿਹਾ ਹੈ। ਲੋਕ ਰੈਲੀਆਂ ਵੀ ਕੱਢ ਰਹੇ ਨੇ, ਕਿਉਂਕਿ ਵਾਕਈ ਦੇ ਵਿੱਚ ਬਹੁਤ ਕਹਿੰਦੇ ਬੁਰੀ ਖਬਰ ਹੈ ਪੰਜਾਬੀਆਂ ਲਈ ਕਿ ਪਹਿਲਾਂ ਸੋਚਦੇ ਸੀਗੇ ਕਿ ਸਾਨੂੰ ਕੁੜੀਆਂ ਦੀ ਰੱਖਿਆ ਕਰਨੀ ਪੈਂਦੀ ਹੈ, ਅੱਜ ਕੱਲ੍ਹ ਮੁੰਡੇ ਦੀ ਰੱਖਿਆ ਵੀ ਕਰਨੀ ਪਊਗੀ। ਸਾਡੇ ਨਾਲ Bhagat Singh Doabi social activist activist ਨੇਗੇ। ਬਹੁਤ ਤੁਸੀਂ ਸਮਾਜ ਦੇ ਵਿੱਚ ਜਿਹੜੇ ਮੁੱਦੇ ਨੇਗੇ ਉਹਨਾਂ ਨੂੰ ਚੱਕ ਰਹੇ ਹੋ। ਜਿਹੜਾ ਇਹ ਮੁੱਦਾ ਹੈ, ਇਹ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਲਾਸਟ ਟਾਈਮ ਮੈਂ ਤੁਹਾਨੂੰ ਦੇਖਿਆ ਤੁਸੀਂ ਰੋਪੜ ਦੇ ਵਿੱਚ ਵੀ ਇਹ ਚੀਜ਼ ਇੱਕ ਰੈਲੀ ਕੱਢੀ, ਇੱਕ ਰੋਪੜ ਰੋਪੜ ਦੇ ਵਿੱਚ ਜਿਹੜੇ ਭਈਏ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਭਾਈ ਤੁਸੀਂ ਜਾਓ ਆਵਦੇ ਵਾਪਸ ਘਰਾਂ ਨੂੰ ਜਾਓ।
ਦੇਖੋ, ਜਿਹੜਾ ਰੋਪੜ ਵਾਲਾ ਇਨਸੀਡੈਂਟ ਸੀਗਾ ਨਾ, ਇਹ ਜਿਹੜਾ ਬੱਚੇ ਵਾਲਾ ਇਨਸੀਡੈਂਟ ਹੋਇਆ ਜਦੋਂ, ਉਹ ਤਾਂ ਤੁਸੀਂ ਦੇਖੋ ਅਨਆਫੀਸ਼ੀਅਲੀ ਜਦੋਂ ਫੋਟੋਜ਼ ਆਪਣੇ ਕੋਲ ਆਉਂਦੀਆਂ ਨੇ, ਬੱਚੇ ਦੇ ਐਨਸ ਦੇ ਵਿੱਚ ਉਹਨੇ ਡਾਂਗ ਦਿੱਤੀ ਹੋਈ ਆ। ਐਡੇ ਵੱਡੇ ਦਰਿੰਦੇ ਸਾਡੇ ਵਿੱਚ ਆਮ ਹੀ ਘੁੰਮੀ ਜਾਂਦੇ ਨੇ ਤੇ ਸਾਡੇ ਲੋਕ ਅਵੇਅਰ ਹੀ ਨਹੀਂ ਹੈਗੇ। ਸਾਡੇ ਲੋਕ ਬਈ ਜੇ ਤੁਸੀਂ ਭਈਆਂ ਨੂੰ ਨਾ ਕਹੋ ਵੀ ਇਹ ਝੋਨਾ ਕਿਹਦੇ ਤੋਂ ਲਵਾਓਗੇ, ਉਹ ਯਾਰ ਤੁਹਾਡੇ ਬੱਚਿਆਂ ਦੇ ਡਾਂਗ ਦੇ ਰਹੇ ਨੇ। ਤੁਹਾਡੇ ਬੱਚਿਆਂ, ਕੁੜੀਆਂ ਤਾਂ ਚਲੋ ਕੁੜੀਆਂ ਦਾ ਤਾਂ ਇੱਕ ਵੱਖਰਾ ਚੈਪਟਰ ਸੀ, ਉਹ ਮੁੰਡਿਆਂ ਨਾਲ ਵੀ ਬਲਾਤਕਾਰ ਕਰੀ ਜਾਂਦੇ ਨੇ, ਹਨਾ? ਕੌਣ ਨੇ ਯਾਰ ਇਹ ਲੋਕ, ਕਿੱਥੋਂ ਆਏ ਨੇ ਐਡੇ ਐਡੇ ਕੁ ਬੇਰਹਿਮ ਲੋਕ? ਇੱਕ ਛੋਟਾ ਜਿਹਾ ਜਵਾਕ ਯਾਰ, ਛੋਟੇ ਜਿਹੇ ਜਵਾਕ, ਮਤਲਬ ਕੀ ਕਹੀਏ ਹੁਣ, ਛੋਟੇ ਜਿਹੇ ਜਵਾਕ ਨੂੰ ਪਿਆਰ ਕਰਨਾ ਹੁੰਦਾ ਹੈ, ਉਹਨੂੰ ਪਲੋਸਣਾ ਹੁੰਦਾ ਜਾਂ ਉਹਨਾਂ ਦੇ ਡਾਂਗ ਪਾਣੀਆਂ ਹੁੰਦੀਆਂ ਨੇ, ਹਨਾ? ਮੈਂ ਤਾਂ ਇਹ ਕਹਿੰਦਾ ਵੀ ਉਹਨੂੰ ਪੁਲਿਸ ਨੂੰ ਦਿੱਤਾ ਕਿਉਂ? ਮੈਨੂੰ ਦੇ ਦਿਓ, ਮੈਂ ਮੈਂ ਵਿੱਚੋਂ ਪਾੜੂ ਉਹਨੂੰ, ਮੈਨੂੰ ਦੇ ਦਿਓ, ਹਨਾ? ਆਹ ਜਿਹੜਾ ਰੋਪੜ ਜਦੋਂ ਇਹਨਾਂ ਨੇ ਗਾਲਾਂ ਕੱਢੀਆਂ, ਉਸ ਤੋਂ ਇੱਕ ਦਿਨ ਪਹਿਲਾਂ, ਇਹ ਇੱਦਾਂ ਨਹੀਂ ਸੁਧਰਨੇ ਯਾਰ। ਕਦੀ ਬੱਚੀਆਂ ਕੁੜੀਆਂ ਦੇ, ਤੁਹਾਨੂੰ ਯਾਦ ਹੋਣਾ ਦਿੱਲੀ ਜਿਹੜਾ ਇਨਸੀਡੈਂਟ ਹੋਇਆ, ਨਿਰਭਿਆ ਇਨਸੀਡੈਂਟ, ਉਹ ਬੱਚੀ ਦੇ ਇਹਨਾਂ ਨੇ ਬੋਤਲਾਂ ਪਾਈਆਂ, ਸਰੀਏ ਧੱਕੇ, ਕੀ ਹੋਇਆ ਉਸ ਤੋਂ ਬਾਅਦ? ਉਸ ਤੋਂ ਬਾਅਦ ਕੀ ਇਹ ਸਾਰਾ ਕੁਝ ਰੁਕ ਗਿਆ? ਅਸਲ 'ਚ ਨਾ ਸਾਨੂੰ ਕਾਨੂੰਨ ਐਸਾ ਚਾਹੀਦਾ, ਜਾਂ ਤਾਂ ਕਾਨੂੰਨ ਇੱਦਾਂ ਦਾ ਕੁਝ ਕਰੇ ਜਿੱਦਾਂ ਦੁਬਈ ਦੇ ਵਿੱਚ, ਹਨਾ, ਸਿੱਧਾ ਮਾਰਦੇ ਨੇ ਉਹ, ਸਿੱਧਾ ਲੰਮਾ ਪਾ ਕੇ ਗਿੱਚੀ 'ਚ ਗੋਲੀ ਮਾਰਦੇ ਨੇ।
ਸਿੱਧਾ ਮਾਰਦੇ
ਸਵਾਦ ਫੇਰ ਆਂਦਾ ਜਦੋਂ ਸਾਰੇ ਬੰਨ੍ਹ ਕੇ ਨਾ ਡਾਰਾਂ ਖੜੇ ਹੁੰਦੇ ਨੇ ਤੇ ਪਤਾ ਲੱਗਦਾ ਵੀ ਢੂਈ 'ਚ ਮਾਰੀ ਆ ਗੋਲੀ, ਹਨਾ? ਜਾਂ ਫਿਰ ਉਹ ਕੀ ਕਰਦੇ ਨੇ, ਜਿਹੜਾ ਬਲਾਤਕਾਰੀ ਹੁੰਦਾ ਉਹਦਾ ਅੰਗ ਕੱਢ ਕੇ ਪੂਰੀ ਭੀੜ ਦੇ ਸਾਹਮਣੇ ਟੋਟੇ ਕਰਦੇ ਨੇ ਉਹਦੇ, ਸਵਾਦ ਫੇਰ ਆਂਦਾ ਵੀ ਯਾਰ ਹੁਣ ਉਹ ਬੱਚਾ, ਉਹ ਜਿਹੜਾ ਪਿਓ ਆ ਜਿਹੜਾ ਹੁਣ ਕਲਪਦਾ ਫਿਰਦਾ ਆ ਵਿਚਾਰਾ, ਉਹਦੀਆਂ ਇੰਟਰਵਿਊਜ਼ ਦੇਖੀਆਂ ਨਹੀਂ ਜਾਂਦੀਆਂ ਯਾਰ। ਉਹ ਛੋਟੀ ਜਿਹੀ ਬੱਚੀ ਜਿਹਨੇ ਆਪਣੇ ਭਰਾ ਨੂੰ ਪਾਲਿਆ ਆਪਣੇ ਨਾਲ, ਹਨਾ, ਉਹਨੂੰ ਕਿਸ ਤਰੀਕੇ ਨਾਲ ਉਹਨੂੰ ਸਾਂਭਦੀ ਰਹੀ, ਓਹੋ, ਉਹ ਪੁੱਤ ਮੇਰਾ ਰੋਂਦਾ ਜਦੋਂ ਨਾ, ਐਂ ਲੱਗਦਾ ਕਿ ਉਹ ਭਈਆ ਕਿਤੇ ਹੱਥ ਆ ਜਾਵੇ ਤੇ ਉਹਦੀ ਛਾਤੀ ਫੜ ਕੇ ਵਿੱਚੋਂ ਦੀ ਖੋਲ੍ਹਦੀ ਹੈ। ਯਾਰ ਹੱਦ ਹੋ ਗਈ ਯਾਰ, ਤੁਸੀਂ ਬੱਚਿਆਂ ਦੇ ਨਾਲ ਆਹ ਕੁਛ ਕਰ ਰਹੇ ਹੋ। ਐਡੇ ਬੇਰਹਿਮ ਬੰਦੇ ਸਾਡੇ ਵਿੱਚ ਹੀ ਫਿਰਦੇ ਪਏ ਨੇ, ਸਾਡੇ ਸਮਾਜ 'ਚ ਹੀ ਫਿਰਦੇ ਪਏ ਨੇ। ਫਿਰ ਉਹਦੇ ਬਾਰੇ ਅਪਡੇਟ ਇਹ ਮਿਲੀ, ਕਹਿੰਦੇ ਜੀ ਉਹਦਾ ਤਾਂ ਆਧਾਰ ਕਾਰਡ ਇੱਥੇ ਰੀਸੈਂਟ ਬਣਿਆ ਸੀ, ਉਸ ਤੋਂ ਪਹਿਲਾਂ ਉਹ ਪਿੱਛੇ ਬਲਾਤਕਾਰ ਕਰਕੇ ਆਇਆ ਸੀਗਾ ਔਰ ਕਿਸੇ ਬਲਾਤਕਾਰ ਦੇ ਮਾਮਲੇ 'ਚ ਉਹ ਐਕਿਊਜ਼ਡ ਸੀਗਾ।
ਹੱਦ ਹੀ ਹੋਈ ਪਈ ਆ ਯਾਰ। ਸਾਡੇ ਕੋਲ ਕੋਈ ਵੈਰੀਫਿਕੇਸ਼ਨ ਸਿਸਟਮ ਨਹੀਂ ਹੈ, ਸਾਡੇ ਕੋਲ ਕੋਈ ਪ੍ਰਸ਼ਾਸਨ ਨਹੀਂ ਹੈਗਾ, ਇਹਨਾਂ ਨੂੰ ਆਇਡੈਂਟੀਫਾਈ ਕਰਨ ਦਾ ਕੋਈ ਸਿਸਟਮ ਨਹੀਂ ਹੈਗਾ।
ਨਹੀਂ ਪਰ
ਸਾਡੇ ਵਿੱਚ ਹੀ ਜੱਲਾਦ ਫਿਰੀ ਜਾਂਦੇ ਆ। ਇਹ ਜ਼ਿੰਮੇਵਾਰੀ ਕਿਹਦੀ ਆ? ਇਹ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ ਨਾ। ਜਿੰਨਾ ਇਹ ਰੋਹਿੰਗੀਆ ਦਾ, ਜਿੰਨਾ ਇਹ ਬੰਗਲਾਦੇਸ਼ੀ, ਕੋਈ ਸਿਸਟਮ ਹੀ ਨਹੀਂ ਹੈ। ਮੂੰਹ ਚੱਕਿਆ ਚੱਲੋ ਪੰਜਾਬ ਨੂੰ, ਪੰਜਾਬ ਧਰਮਸ਼ਾਲਾ ਆ। ਤੇ ਸਾਡੇ ਬੱਚੇ ਜਿਹੜੇ ਨੇ, ਛੋਟੇ ਛੋਟੇ ਬੱਚੇ, ਹੁਣ ਆ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਘਰੋਂ ਫੋਨ ਆ ਰਿਹਾ, ਮੇਰੀ ਗੁੜੀਆ ਨੂੰ ਬੁਖਾਰ ਆ, ਮੈਂ ਹੁਣ ਜਾਣਾ ਤੇ ਫੋਨ ਆਇਆ ਤੇ ਮੈਂ ਜਾਣਾ, ਆਪਣੀ ਸਭ ਤੋਂ ਪ੍ਰਾਇਓਰਟੀ ਮੇਰੀ ਆ ਵੀ ਜਿਹੜੀ ਮੇਰੀ ਗੁੜੀਆ ਆ, ਮੈਂ ਜਾ ਕੇ ਆਪਣੀ ਗੁੜੀਆ ਨੂੰ ਦੇਖਾਂਗਾ। ਹੁਣ ਸਾਡੇ ਆਪਾਂ ਕਿੰਨੀ ਦੇਰ ਬੱਚਿਆਂ ਦੇ ਨਾਲ ਚੌਵੀ ਘੰਟੇ ਥੋੜ੍ਹੀ ਨਾ ਰਵਾਂਗੇ। ਇਹ ਇਹਨਾਂ ਦਰਿੰਦਿਆਂ ਤੋਂ ਸਾਨੂੰ ਸਾਡਾ ਸਮਾਜ ਜਿਹੜਾ ਨਾ ਉਹ ਆਜ਼ਾਦ ਕਰਾਉਣਾ ਪੈਣਾ। ਇਹਨਾਂ ਨੂੰ ਤੁਸੀਂ ਇਹ ਨਾ ਦੇਖੋ ਇਹ ਭਈਏ, ਇਹਨਾਂ ਨੂੰ ਬੰਗਾਲੀ, ਇਹਨਾਂ ਨੂੰ ਬਿਹਾਰੀ, ਇਹਨਾਂ ਨੂੰ ਯੂਪੀ, ਇਹ ਨਾ ਦੇਖੋ। ਇਹਨਾਂ ਨੂੰ ਇਹ ਦੇਖੋ ਵੀ ਇਹ ਜਿਹੜਾ ਕ੍ਰਿਮੀਨਲ ਆ ਨਾ, ਕ੍ਰਿਮੀਨਲ ਭਜਾਓ, ਪੰਜਾਬ ਬਚਾਓ, ਦਰਿੰਦੇ ਭਜਾਓ, ਪੰਜਾਬ ਬਚਾਓ। ਇਹ ਤੁਹਾਨੂੰ ਮੈਂ ਯਾਦ ਕਰਾਵਾਂ, ਰਾਜਸਥਾਨ ਦੀ ਇੱਕ ਵੀਡੀਓ ਸੀਗੀ, ਦੋ ਕੁ ਸਾਲ ਪਹਿਲਾਂ ਚੱਲੀ ਸੀਗੀ। ਪੁਲਿਸ ਵਾਲੇ ਉਹਨਾਂ ਨੂੰ ਫੜਦੇ ਫਿਰਦੇ ਸੀਗੇ ਤੇ ਉਹ ਕਿਸੇ ਬੱਚੇ ਨੂੰ ਭੁੰਨ ਕੇ ਖਾ ਰਹੇ ਸੀ ਉਹ। ਇਹ ਦੋ ਢਾਈ ਸਾਲ ਪੁਰਾਣੀ ਵੀਡੀਓ ਆ ਤੇ ਆਪਾਂ ਹਾਲੇ ਤੱਕ ਸੁੱਤੇ ਹੋਏ ਆ।
ਨਹੀਂ ਪਰ ਜਿਹੜੀ ਤੁਸੀਂ ਮੰਗ ਕਰ ਰਹੇ ਹੋ ਕਿ ਟੋਟੇ ਕਰ ਦਈਏ, ਸਾਡਾ ਕਾਨੂੰਨ ਤਾਂ ਇਹ ਕਹਿੰਦਾ ਭਾਈ ਤੁਸੀਂ ਤੁਹਾਡੇ ਕੋਲ ਤੋਂ ਦਿੱਕਤ ਸਾਡੇ ਕੋਲ ਆਓ, ਅਸੀਂ ਇਨਸਾਫ ਕਰਾਂਗੇ। ਜੇ ਸਿੱਧਾ ਇਨਸਾਫ ਕਰਨ ਲੱਗ ਗਏ ਫਿਰ ਤਾਂ ਹਰੇਕ ਬੰਦਾ ਹੀ ਕੋਈ ਗੰਨ ਚੱਕ ਲੂਗਾ, ਕੋਈ ਤਲਵਾਰ ਚੱਕ ਲੂਗਾ, ਟੋਟੇ ਆਪ ਕਰ ਦੂਗਾ।
ਬਲਾਤਕਾਰੀ ਨੂੰ ਦੇਖੋ, ਸੰਵਿਧਾਨਕ ਤੌਰ ਤੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਮੈਂ ਬਿਲਕੁਲ ਕਹਿਣਾ ਸਜ਼ਾ ਮਿਲਣੀ ਚਾਹੀਦੀ ਆ। ਮੈਂ ਇਹ ਨਹੀਂ ਕਹਿੰਦਾ ਕਿ ਹਰੇਕ ਹੀ ਬੰਦਾ ਇਹ ਕਰਨ ਲੱਗ ਜਾਵੇ, ਪਰ ਤੁਸੀਂ ਇਹ ਦੱਸੋ ਕਿ ਬਲਾਤਕਾਰ ਦੇ ਅਕਿਊਜ਼ ਨੂੰ ਫਾਂਸੀ ਦੀ ਸਜ਼ਾ ਡਿਕਲੇਅਰਡ ਹੋਈ ਸੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ, ਕਿੰਨੇ ਨੂੰ ਫਾਂਸੀ ਲੱਗ ਗਈ ਹੁਣ ਤੱਕ? ਕਿੰਨਾ ਕੁ ਸਮਾਜ ਸੁਧਰ ਗਿਆ, ਹਨਾ? ਜਾਂ ਤਾਂ ਇੱਦਾਂ ਦਾ ਕੋਈ ਕਾਨੂੰਨ ਹੋਵੇ ਕਿ ਬਾਈ ਇਹਨਾਂ ਨੂੰ ਖੜੇ ਕਰਕੇ ਸ਼ਰੇਆਮ ਚੌਂਕ ਦੇ ਵਿੱਚ ਟੰਗਿਆ ਜਾਵੇ ਇਹਨਾਂ ਨੂੰ। ਜਿੱਦਾਂ ਤੁਹਾਨੂੰ ਯਾਦ ਹੋਣਾ, ਮੇਰੇ ਖਿਆਲ ਨਾਲ ਉੱਧਰ ਦਾ ਸੀਗਾ, ਸਾਊਥ ਦਾ ਮਾਮਲਾ ਸੀਗਾ, ਬਲਾਤਕਾਰੀ ਸੀਗਾ, ਪੁਲਿਸ ਵਾਲਿਆਂ ਨੇ ਉਹਨੂੰ ਭਜਾਇਆ, ਗੋਲੀ ਮਾਰੀ, ਐਨਕਾਊਂਟਰ ਹੋਇਆ, ਫੇਕ ਐਨਕਾਊਂਟਰ ਕੀਤਾ ਪੁਲਿਸ ਵਾਲਿਆਂ ਨੇ, ਬਿਲਕੁਲ ਕੀਤਾ। ਬਾਅਦ ਚ ਲੋਕਾਂ ਨੇ ਉਹਨਾਂ ਦੇ ਉੱਤੇ ਫੁੱਲ ਵੀ ਬਰਸਾਏ ਪੁਲ ਦੇ ਉੱਤੋਂ ਦੀ, ਆਪਾਂ ਨੂੰ ਉਹ ਵੀਡੀਓਜ਼ ਯਾਦ ਆ। ਬਾਅਦ ਚ ਉਹ ਪੁਲਿਸ ਵਾਲੇ ਬਾਅਦ ਚ ਆਇਡੈਂਟੀਫਾਈਡ ਵੀ ਹੋ ਗਏ ਔਰ ਉਹਨਾਂ ਦਾ ਐਨਕਾਊਂਟਰ ਵੀ ਫੇਕ ਨਿਕਲ ਗਿਆ, ਪਰ ਉਹ ਮਾਂ ਦੇ ਪੁੱਤ ਹਾਲੇ ਵੀ ਇਸ ਚੀਜ਼ ਤੇ ਅੜੇ ਨੇ ਕਿ ਹਾਂ ਠੋਕਿਆ। ਠੀਕ ਆ ਜੀ। ਜਦੋਂ ਦਰਿੰਦਿਆਂ ਦੇ ਸਮਾਜ ਦੇ ਵਿੱਚ ਹੁਣ ਇਹ ਜੰਗਲ ਬਣ ਗਿਆ, ਜੰਗਲ ਦੇ ਵਿੱਚ ਫਿਰ ਜੰਗਲ ਦਾ ਕਾਨੂੰਨ ਆ। ਜਾਂ ਤਾਂ ਇਹ ਸੁਧਰਨ ਜਾਂ ਕਾਨੂੰਨ ਇੱਦਾਂ ਦੇ ਲਿਆਏ ਜਾਣ। ਜੇ ਕਾਨੂੰਨ ਜੇ ਕਾਨੂੰਨ ਨਹੀਂ ਹੈਗੇ ਤਾਂ ਫਿਰ ਸਾਡੇ ਵਰਗਿਆਂ ਦੇ ਹੱਥ ਫੜਾ ਦਿਓ
ਨਹੀਂ ਦੁਆਬੀ ਸਾਹਿਬ, ਥੋ- ਮੈਂ ਵਿੱਚ ਟੋਕ ਰਿਹਾ ਤੁਹਾਨੂੰ ਇਹ ਗੱਲ ਤੋਂ। ਤੁਸੀਂ ਕਹਿ ਰਹੇ ਹੋ, ਜਿਵੇਂ ਆਪਾਂ ਹੁਣ ਅੰਦਰ ਗੱਲ ਕੀਤੀ ਕਿ ਭਾਈ ਸਿੱਖ ਤਾਂ ਉਹ ਲੋਕ ਸੀਗੇ ਜਿਹਨੂੰ ਦੇਖ ਕੇ ਜਿਹੜਾ ਦੂਜਿਆਂ ਦੀ ਧੀਆਂ ਨੂੰ ਵੀ ਬਚਾਉਂਦਾ ਸੀ ਹੈਗਾ, ਤੇ ਅੱਜ ਕੱਲ੍ਹ ਸਿੱਖ ਨਹੀਂ ਕਿ ਕਮਿਊਨਿਟੀ ਕਾਫੀ ਐਸੀ ਲੋਕਾਂ ਦੇ ਵਿੱਚ ਨਾ ਜਿਹੜੀ ਦਰਿੰਦਗੀ ਹੈ ਉਹ ਭਰ ਚੁੱਕੀ ਹੈ, ਇਨਸਾਨੀਅਤ ਤਾਂ ਖਤਮ ਹੀ ਹੁੰਦੀ ਜਾ ਰਹੀ ਹੈ।
ਜੀ।
ਜਿਹੜਾ ਹੁਣ ਸੀਨ ਹੋਇਆ ਬੱਚੇ ਦੇ ਮਤਲਬ ਰੋਡ ਪਾ ਦੇਣੀ, ਇਹ ਕਿੱਥੋਂ ਤੱਕ ਦੀ ਇਨਸਾਨੀਅਤ, ਜਿਵੇਂ ਕਹਿੰਦੇ ਨੇ ਇਨਸਾਨੀਅਤ ਤਾਂ ਰਸਾਤਲ ਚ ਵਗ ਗਈ, ਕੋਈ ਹੁਣ ਪੁੱਛਣ ਵਾਲਾ ਹੈ ਹੀ ਨਹੀਂ ਗਾ।
ਦੇਖੋ, ਉਸ ਅੰਦਰ, ਉਸ ਦਰਿੰਦੇ ਦੇ ਅੰਦਰ, ਉਸ ਉਸ ਜੱਲਾਦ ਦੇ ਅੰਦਰ ਤੁਸੀਂ ਸੋਚੋ ਕਿ ਕਿੰਨੀ ਕੁ ਦਰਿੰਦਗੀ ਹੋਊਗੀ ਉਹਦੇ ਅੰਦਰ, ਤੇ ਉਹ ਸਮਾਜ ਦੇ ਵਿੱਚ ਖੁੱਲ੍ਹਾ ਵਿਚਰਿਆ ਉਹ।
ਤੁਹਾਡੇ ਹੁਣ ਤੁਸੀਂ ਆਪਾਂ ਬਾਹਰ ਨਿਕਲਦੇ ਹਾਂ, ਬਾਹਰ ਨਿਕਲ ਕੇ ਕੋਈ ਸਬਜ਼ੀ ਵੇਚ ਰਿਹਾ, ਕੋਈ ਰੇਹੜੀ ਲਗਾ ਰਿਹਾ, ਕੋਈ ਕੋਈ ਕੱਪੜੇ ਪ੍ਰੈਸ ਕਰ ਰਿਹਾ, ਉਹਦਾ ਪਿਛੋਕੜ ਕੀ ਆ, ਉਹਦੇ ਅੰਦਰ ਦਰਿੰਦਗੀ ਕਿਸ ਲੈਵਲ ਤੱਕ ਹੈਗੀ ਆ, ਇਹ ਇਹ ਕਿੱਦਾਂ ਪਤਾ ਲੱਗੂਗਾ?
ਇਹ ਤਾਂ ਆਇਡੈਂਟੀਫਾਈ ਨਹੀਂ ਹੋ ਸਕਦੀ।
ਇਹ ਆਇਡੈਂਟੀਫਾਈਡ ਉਦੋਂ ਹੋਣੀ ਹੈ ਜਦੋਂ ਇਹਨਾਂ ਨੇ ਤੁਹਾਡੇ ਬੱਚੇ ਚੱਕ ਲੈਣੇ ਆ, ਜਦੋਂ ਤੁਹਾਡੇ ਬੱਚਿਆਂ ਦੇ ਇਹਨਾਂ ਨੇ ਬੱਚਿਆਂ ਦੇ ਨਾਲ ਬਲਾਤਕਾਰ ਕਰ ਦੇਣੇ ਆ, ਜਾਂ ਜਦੋਂ ਤੁਹਾਡੇ ਬੱਚਿਆਂ ਦੇ ਡਾਂਗਾਂ ਦੇ ਦੇਣੀਆਂ ਨੇ, ਉਦੋਂ ਆਪਾਂ ਉਸ ਚੀਜ਼ ਦਾ ਵੇਟ ਕਰ ਰਹੇ ਹਾਂ, ਹਨਾ? ਇਹਨਾਂ ਤੋਂ ਸਮਾਜ ਨੂੰ ਬਚਾਇਆ ਕਿਵੇਂ ਜਾਵੇ? ਇਹਨਾਂ ਤੋਂ ਮੇਰੀ ਮੇਰੀ ਗੁੜੀਆ ਦੇ ਬੱਚੇ, ਮੇਰੀ ਗੁੜੀਆ ਜਿਹੜੀ ਆ ਉਹ ਸਕੂਲ ਵੈਨ 'ਚ ਆਉਂਦੀ ਆ, ਹਨਾ? ਉਸ ਤੋਂ ਬਾਅਦ ਮੇਰੀ ਬੱਚਾ ਟਿਊਸ਼ਨ ਜਾਂਦੀ ਆ, ਹਨਾ? ਉਸ ਤੋਂ ਬਾਅਦ ਮੇਰੀ ਬੱਚੀ ਟਾਈਕਵਾਂਡੋ ਸਿੱਖਣ ਜਾ ਰਹੇ ਨੇ। ਮੈਂ ਕਿੱਥੇ ਕਿੱਥੇ ਨਾਲ ਨਾਲ ਫਿਰਾਂਗਾ? ਇਹ ਤਾਂ ਸਾਨੂੰ ਸਾਡੇ ਸਮਾਜ ਨੂੰ ਸੁਧਾਰਨਾ ਪੈਣਾ, ਇਹ ਸਾਨੂੰ ਆਇਡੈਂਟੀਫਾਈਡ ਕਰਨਾ ਪੈਣਾ ਵੀ ਇਹ ਲੋਕ ਹੈ ਕੌਣ ਨੇ, ਇਹ ਦਰਿੰਦੇ ਨੇ, ਇਹ ਇਨਸਾਨ ਨਹੀਂ ਹੈਗੇ, ਔਰ ਇਹਨਾਂ ਨੂੰ ਸਾਨੂੰ ਆਪਣੇ ਸਮਾਜ ਚੋਂ ਕੱਢਣਾ ਪੈਣਾ। ਜਾਂ ਤਾਂ ਕਾਨੂੰਨ ਇਹ ਕਰੇ, ਨਹੀਂ ਜਿੱਦਾਂ ਲੋਕਾਂ ਦੇ ਅੰਦਰ ਇਹ ਰੋਹ ਭਰਦਾ ਪਿਆ, ਉਹ ਜਿਹੜਾ ਪਿਓ ਆ, ਤੁਸੀਂ ਉਹਦਾ ਹੀ ਤੜਫਣਾ ਤਾਂ ਦੇਖੋ ਯਾਰ, ਉਸ ਉਸ ਪਿਓ ਦੀ ਜਿਹਨੇ ਉਸ ਬੱਚੇ ਨੂੰ ਜਦੋਂ ਪਹਿਲੀ ਵਾਰੀ ਉਹ ਬੱਚਾ ਜਿਹਦੇ ਡਾਂਗ ਦਿੱਤੀ ਆ ਪਹਿਲੀ ਵਾਰੀ, ਮੈਨੂੰ ਉਹ ਆਪਣਾ ਸੀਨ ਆ ਜਾਂਦਾ ਯਾਦ ਜਦੋਂ ਮੈਂ ਆਪਣੀ ਗੁੜੀਆ ਨੂੰ ਪਹਿਲੀ ਵਾਰੀ ਹੱਥ 'ਚ ਚੱਕਿਆ, ਉਸ ਪਿਓ ਨੇ ਆਪਣੇ ਪੁੱਤ ਨੂੰ ਹੱਥ 'ਚ ਚੱਕਿਆ ਹੋਊਗਾ, ਸ਼ੁਕਰ ਮਨਾਇਆ ਹੋਊਗਾ ਕਿ ਦਾਤਿਆ ਤੂੰ ਮੈਨੂੰ ਪੁੱਤ ਦੀ ਦਾਤ ਬਖਸ਼ੀ। ਹੂੰ ਉਹਨੇ ਲੱਖਾਂ ਮੁਰਾਦਾਂ ਉਹਨੇ ਮੰਗੀਆਂ ਹੋਣਗੀਆਂ, ਤੇ ਉਹੀ ਪਿਓ ਜਦੋਂ ਉਸ ਪੁੱਤ ਦੀ ਉਸ ਤਰੀਕੇ ਨਾਲ ਜਦੋਂ ਉਹਦੇ ਡਾਂਗ ਦਿੱਤੀ ਹੋਈ ਆ, ਉਸ ਲਾਸ਼ ਨੂੰ ਦੇਖਦਾ ਹੋਊਗਾ।
ਰੂਹ ਕੰਬਣ ਵਾਲਾ ਮਾਮਲਾ, ਸਹੀ ਗੱਲ ਹੈ। ਕੋਈ ਵੀ ਬਾਪ ਹੈ, ਸਾਰੇ ਜੋ ਅੱਜ ਵਿਆਹੇ ਹੋਏ ਨੇ, ਜਿਨ੍ਹਾਂ ਦੇ ਪੁੱਤ ਨੇ, ਬੱਚੇ ਨੇਗੇ, ਇਹ ਸੀਨ ਦੇਖ ਕੇ ਪੰਜਾਬ ਦੇ ਮਤਲਬ ਕਹਿੰਦੇ ਰੂਹ ਕੰਡੇ ਖੜੇ ਹੋਏ ਸੀਗੇ। ਹਰ ਬੰਦਾ ਕਹਿ ਰਿਹਾ ਸੀਗਾ ਭਾਈ, ਕਿਉਂਕਿ ਲੱਗਦਾ ਵੀ ਸ਼ਾਇਦ ਜੇ ਅਗਰ ਇਨਸਾਫ ਕਾਨੂੰਨ ਤੋਂ ਨਹੀਂ ਹੁੰਦਾਗਾ ਤਾਂ ਜਿਹੜੀ ਜਿਵੇਂ ਕਹਿੰਦੇ ਨੇ ਭੀੜ ਜਦੋਂ ਆਪ ਇਨਸਾਫ ਕਰਦੀ ਹੈ, ਉਹਦੇ 'ਚ ਫਿਰ ਨਾ ਕੋਈ ਕਾਨੂੰਨ ਮੂਹਰੇ ਆਉਂਦਾ, ਨਾ ਕੋਈ ਲਾਅ ਮੂਹਰੇ, ਕੋਈ ਨਹੀਂ ਮੂਹਰੇ ਆ ਸਕਦਾਗਾ।
ਉਹ ਉਹ ਮਾਫ ਕਰਨਾ ਮੈਂ, ਕਿਉਂਕਿ ਉਹ ਸੀਨ ਤੁਹਾਡੀਆਂ ਅੱਖਾਂ ਦੇ ਸਾਹਮਣੇ ਜਦੋਂ ਆਉਂਦਾ ਨਾ, ਤੁਸੀਂ ਇਮੈਜਿਨ ਤਾਂ ਕਰਕੇ ਦੇਖੋ, ਜਦੋਂ ਉਹ ਸੀਨ ਤੁਹਾਡੇ ਸਾਹਮਣੇ ਆ ਰਿਹਾ ਤੇ ਤੁਹਾਡਾ ਜੀ ਨਹੀਂ ਕਰੂਗਾ ਕਿ ਉਸ ਨੂੰ ਫੜ ਕੇ ਵਿੱਚੋਂ ਦੀ ਪਾੜ ਦਈਏ, ਉਹਨੂੰ ਦੱਸੀਏ ਤਾਂ ਸਹੀ ਵੀ ਕਿੱਦਾਂ ਬੱਚੇ ਤੇ ਡਾਂਗ ਦਿੱਤੀ ਜਾਂਦੀ ਆ। ਹਾਂ, ਉਹ ਉਹ ਕਾਨੂੰਨੀ ਦਾਇਰੇ 'ਚ ਚਲਾ ਗਿਆ, ਉਹਨੂੰ ਸਜ਼ਾ ਹੋ ਜੂਗੀ, ਹੋ ਸਕਦਾ ਉਹਨੂੰ ਪੰਜ ਸਾਲ ਹੋ ਜੇ, ਸੱਤ ਸਾਲ ਹੋ ਜੇ, ਉਹਨੂੰ ਉਮਰ ਕੈਦ ਹੋ ਜੇ, ਪਰ ਉਹ ਜਿਹੜੀ ਦਰਦ ਆ ਜਿਹੜੀ ਉਸ ਬੱਚੇ ਨੇ ਫੀਲ ਕੀਤੀ, ਉਸ ਬੱਚੇ ਨੂੰ ਇਸ ਨੇ ਪਤਾ ਨਹੀਂ ਕਿੰਨੇ ਘੰਟੇ ਤੜਫਾਇਆ ਹੋਊਗਾ, ਉਸ ਬੱਚੇ ਦੇ ਜਦੋਂ ਅੰਤੜੀਆਂ ਤੱਕ ਉਹ ਡਾਂਗ ਗਈ ਆ, ਉਹਨੇ ਕੀ ਫੀਲ ਕੀਤਾ ਹੋਊਗਾ, ਕੀ ਮਹਿਸੂਸ ਹੋਇਆ ਹੋਊਗਾ।
ਉਹਨੇ ਝੱਲਿਆ ਨਹੀਂ।
ਇਸ ਨੂੰ ਫੀਲ ਨਹੀਂ ਕਰਾਉਣਾ, ਇਹ ਇਹਦੇ ਇਹਨੂੰ ਉਹ ਇਹਨੂੰ ਉਹ ਅਹਿਸਾਸ ਕਿਵੇਂ ਹੋਊਗਾ ਉਹ ਜਿਹੜਾ ਪਿੱਛੇ ਬਲਾਤਕਾਰ ਕਰਕੇ ਆਇਆ, ਹਨਾ? ਇਹ ਇਹ ਜਿਹੜਾ ਹੈਗਾ, ਦੇਖੋ ਕਾਨੂੰਨ ਇੱਦਾਂ ਦੇ ਹੋਣੇ ਚਾਹੀਦੇ ਆ ਕਿ ਜੋ ਇਹਨਾਂ ਨੇ ਕੀਤਾ ਇਹਨਾਂ ਨੂੰ ਉਹ ਵਾਪਸ ਮਿਲਣਾ ਚਾਹੀਦਾ। ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਦੂਜੇ ਦੇ ਬੱਚੇ ਦੇ ਨਾਲ, ਦੂਜੇ ਦੇ ਧੀ ਪੁੱਤ ਦੇ ਨਾਲ ਜੋ ਉਹਨੇ ਅੰਤੜੀਆਂ ਉਹਦੀਆਂ ਪਾੜੀਆਂ ਨੇ, ਉਹਨੂੰ ਉਹ ਦਰਦ ਤਾਂ ਮਹਿਸੂਸ ਹੋਵੇ, ਤੇ ਉਹ ਜਿਹੜੇ ਉਹਦੇ ਨਾਲ ਦੇ ਨੇ ਬਾਕੀ ਉਹਨਾਂ ਨੂੰ ਵੀ ਪਤਾ ਲੱਗੇ ਵੀ ਨਹੀਂ ਯਾਰ ਇਹ ਕਾਨੂੰਨ ਇੰਨਾ ਸਖਤ ਆ ਕਿ ਜੋ ਅਸੀਂ ਕੀਤਾ ਉਹ ਸਾਨੂੰ ਵਾਪਸ ਭੁਗਤਣਾ ਪੈਣਾ।
ਇਹ ਇਹ ਚੀਜ਼ ਬਹੁਤ ਜ਼ਰੂਰੀ ਆ, ਇਹ ਚੀਜ਼ ਬਹੁਤ ਜ਼ਰੂਰੀ ਹੋ ਚੁੱਕੀ ਆ, ਕਿਉਂਕਿ ਹੁਣ ਇਹ ਇਹ ਜੰਗਲ ਰਾਜ ਬਣ ਚੁੱਕਿਆ। ਦੇਖੋ, ਕਾਨੂੰਨ ਕੀ ਆ? ਕਾਨੂੰਨ ਇਹ ਆ ਕਿ ਕੋਈ ਅਪਰਾਧ ਕਰੂਗਾ ਤੇ ਉਹਨੂੰ ਇੱਕ ਡਰ ਹੋਊਗਾ ਕਿ ਯਾਰ ਜੇ ਮੈਂ ਆਹ ਅਪਰਾਧ ਕਰਦਾ ਤੇ ਮੈਨੂੰ ਆਹ ਸਜ਼ਾ ਹੋਊਗੀ।
ਸਜ਼ਾ ਹੋ, ਬਿਲਕੁਲ ਬਿਲਕੁਲ।
ਇਹੀ ਆ ਨਾ ਕਾਨੂੰਨ। ਸੰਵਿਧਾਨ ਵੀ ਇਹੀ ਆ ਵੀ ਲੋਕਾਂ ਦੇ ਦਿਲਾਂ 'ਚ ਇੱਕ ਡਰ ਹੋਵੇ ਵੀ ਅਸੀਂ ਜੇ ਜੰਗਲੀ ਵਰਤਾਂਗੇ ਤੇ ਸਾਨੂੰ ਇਹ ਚੀਜ਼ ਹੋਊਗੀ। ਇਹਨਾਂ ਦੇ ਦਿਲਾਂ 'ਚ ਕੋਈ ਡਰ ਹੈਗਾ? ਇਹਨਾਂ ਨੂੰ ਕਾਨੂੰਨ ਦਾ, ਇਹਨਾਂ ਨੂੰ ਪ੍ਰਸ਼ਾਸਨ ਦਾ ਜਾਂ ਇਹਨਾਂ ਨੂੰ ਸਜ਼ਾ ਦਾ ਕੋਈ ਡਰ ਹੈਗਾ? ਜੇ ਸਜ਼ਾ ਦਾ ਡਰ ਹੋਵੇ ਤਾਂ ਕਰੇ ਕਿਉਂ? ਜੋ ਦੁਬਈ ਵਾਲੇ ਹੱਥ ਵੱਢ ਦਿੰਦੇ ਨੇ ਚੋਰ ਦੇ, ਤੁਸੀਂ ਉੱਥੇ ਜਾ ਕੇ ਸੋਨਾ ਧਰ ਦਿਓ ਸੜਕ ਤੇ, ਮਤਲਬ ਨਹੀਂ ਕੋਈ ਚੱਕੂਗਾ, ਕਿਉਂਕਿ ਜਿੰਨੇ ਚੱਕ ਲਿਆ ਉਹਨੂੰ ਪਤਾ ਵੀ ਉਹਦੇ ਹੱਥ ਵੱਢ ਦੇਣੇ ਆ। ਉੱਥੇ ਬਲਾਤਕਾਰ ਨਹੀਂ ਹੁੰਦੇ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਵੀ ਜਿੰਨੇ ਬਲਾਤਕਾਰ ਕਰ ਲਿਆ ਉਹਦੇ ਟੋਟੇ ਕਰ ਦੇਣੇ ਉਹਨਾਂ ਨੇ ਉਸ ਅੰਗ ਦੇ।
ਦੁਆਬੀ ਸਾਹਿਬ, ਇਹੀ ਅੱਜ ਗੱਲ ਕਰ ਰਹੇ ਹਾਂ, ਅੱਜ ਲੋਕਤੰਤਰ ਦਿਵਸ ਹੈ ਅੱਜ ਦੇ ਦਿਨ, ਤੇ ਲੋਕਤੰਤਰ ਦੇ ਵਿੱਚ ਇਹੀ ਕਾਨੂੰਨ ਦੀ ਗੱਲ ਹੋ ਰਹੀ ਹੈ ਕਿ ਭਾਈ ਐਸੇ ਕਿਹੜੇ ਕਾਨੂੰਨ ਲਿਆਤੇ ਜਾਂਦੇ ਆ, ਜਿਹੜੇ ਕਾਨੂੰਨ ਕੀ ਕੰਮ ਕਰਦੇ ਨੇ। ਉਹੀ ਤੁਸੀਂ ਗੱਲ ਕੀਤੀ ਕਿ ਭਾਈ ਕਾਨੂੰਨ ਐਸੇ ਲੈ ਕੇ ਆਏ ਜਾਣ ਕਿ ਜਿਹਨੇ ਉਹ ਕੰਮ ਕੀਤਾ ਉਹਨੂੰ ਉਸ ਚੀਜ਼ ਦਾ ਅਹਿਸਾਸ ਕਰਵਾਇਆ ਜਾਵੇ।
ਮੇਰੇ ਨਾਲ ਰੌਕੀ ਹੈ, ਰੋਕੀ ਲਾਅ ਦਾ ਸਟੂਡੈਂਟ ਹੈਗਾ ਔਰ ਮੇਰਾ ਬਹੁਤ ਅੱਛਾ ਮਿੱਤਰ ਹੈਗਾ, ਔਰ ਮੈਨੂੰ ਇਹ ਲੱਗਦਾ ਕਿ ਬਹੁਤ ਸਾਰੇ ਰਿਫਾਰਮਸ ਦੀ ਲੋੜ ਆ, ਐਸੇ ਕਾਨੂੰਨ ਹੋਣੇ ਚਾਹੀਦੇ ਆ। ਫਾਂਸੀ ਫੁੰਸੀ ਨਾਲ ਕੁਝ ਨਹੀਂ ਹੋ ਰਿਹਾ, ਫਾਂਸੀ ਮਿਲਣ ਨੂੰ ਹੀ ਦਸ ਦਸ ਸਾਲ ਲੱਗ ਰਹੇ ਨੇ। ਐਸੇ ਕਾਨੂੰਨ ਹੋਣੇ ਚਾਹੀਦੇ ਆ ਕਿ ਵੈਰੀਫਾਈ ਹੋਇਆ, ਡੀਐਨਏ ਵੈਰੀਫਾਈ ਹੋ ਗਿਆ, ਇਹਨੇ ਕੀਤਾ, ਨਾਲ ਦੀ ਨਾਲ ਉਹਨੂੰ ਪਾ ਕੇ ਪੈਟਰੋਲ ਜਿਉਂਦਾ ਸਾੜ ਦੇਣ, ਖੜਾ ਕਰਕੇ ਉਹਨੂੰ ਗੋਲੀਆਂ ਮਾਰਨ, ਪਾ ਬੰਨ ਕੇ ਉਹਨੂੰ ਬੰਨ ਕੇ ਨਾ ਉਹਨੂੰ ਘੋੜਿਆਂ ਦੇ ਨਾਲ ਵਿੱਚੋਂ ਦੀ ਚੀਰ ਦੇਣ। ਪਤਾ ਹੋਵੇ ਵੀ ਯਾਰ ਜੇ ਅਸੀਂ ਕਾਨੂੰਨ ਜੇ ਅਸੀਂ ਕਾਨੂੰਨ ਤੋਂ ਬਾਹਰ ਗਏ, ਜੇ ਅਸੀਂ ਕਿਸੇ ਬੱਚੇ ਨਾਲ ਕੀਤਾ ਤੇ ਸਾਨੂੰ ਕਾਨੂੰਨ ਨੇ ਵਿੱਚੋਂ ਦੀ ਪਾੜ ਦੇਣਾ, ਸਾਨੂੰ ਆਮ ਬੰਦੇ ਨੇ ਨਹੀਂ ਪਾੜਨਾ। ਕਿਉਂ ਰੌਕੀ? ਇਹ ਜਿਹੜਾ ਲਗਾਤਾਰ ਇਹ ਚੀਜ਼ਾਂ ਇਦਾਂ ਹੋ ਰਹੀਆਂ ਨੇ, ਕਿਸੇ ਨੂੰ ਡਰ ਹੈ ਕਾਨੂੰਨ ਦਾ?
ਤੁਸੀਂ ਲਾਅ ਦੇ ਸਟੂਡੈਂਟ ਹੋ, ਬਿਲਕੁਲ ਜਿਵੇਂ ਦੁਆਬੀ ਸਾਹਿਬ ਕਹਿ ਰਹੇ ਨੇਗੇ।
ਇੱਕ ਮੈਂ ਆਪਣੇ ਸਾਹਮਣੇ ਅੱਖਾਂ ਦੇ ਸਾਹਮਣੇ ਇੱਕ ਐਕਸੀਡੈਂਟ ਦੇਖਿਆ ਕਿ ਮੈਂ ਜਦੋਂ ਬੁੜੈਲ ਜੇਲ੍ਹ ਦੇ ਵਿੱਚ ਸੀ ਸੰਨ ਦੋ ਹਜ਼ਾਰ ਬਾਈ ਦੇ ਵਿੱਚ, ਇੱਕ ਝੂਠੇ ਕੇਸ 'ਚ ਮੈਨੂੰ ਭੇਜਿਆ ਗਿਆ ਅਤੇ ਮੈਂ ਉੱਥੇ ਇੱਕ ਵਿਅਕਤੀ ਦੇਖਿਆ, ਉਹ ਇੱਕ ਆਟੋ ਦੇ ਵਿੱਚ ਕੂੜਾ ਚੱਕਣ ਵਾਲੀ ਕੁੜੀ ਦੇ, ਨੌ ਸਾਲ ਦੀ ਕੁੜੀ ਨਾਲ ਰੇਪ ਕਰਦਾ ਨਸ਼ੇ ਦੀ ਹਾਲਤ 'ਚ। ਉਹ ਕੁੜੀ ਕੂੜਾ ਚੱਕਣ ਜਾਂਦੀ ਹੈ ਜੰਗਲ 'ਚ, ਉਹਨੂੰ ਫੜਦਾ ਹੈ, ਦੋ ਕੁੜੀਆਂ ਆਉਂਦੀ, ਇੱਕ ਭੱਜ ਜਾਂਦੀ ਹੈ ਅਤੇ ਉਹਨੂੰ ਫੜ ਕੇ ਉਹਦੇ ਨਾਲ ਗਲਤ ਕਰਦਾ ਅਤੇ ਜਦੋਂ ਅੰਦਰ ਜਾਂਦਾ, ਅੰਦਰ ਹਰ ਇੱਕ ਵਿਅਕਤੀ ਜੋ ਭਾਵੁਕ ਹੁੰਦਾ, ਜਿੱਦਾਂ ਮੇਰਾ ਦੁਆਬੀ ਵੀਰ ਹੈ, ਹਰ ਕੋਈ ਵਿਅਕਤੀ ਉਹਦੀ ਸੇਵਾ ਕਰਦਾ ਪੂਰੀ ਜਿੰਨੀ ਹੋ ਸਕਦੀ ਹੈ। ਉਸ ਤੋਂ ਬਾਅਦ ਜਦੋਂ ਇਹੀ ਜੱਜ ਸਵਾਤੀ ਸਹਿਗਲ ਜੱਜ ਹੁੰਦੀ ਹੈ, ਬਹੁਤ ਬਹੁਤ ਇਮਾਨਦਾਰ ਜੱਜ ਸੀਗੇ, ਜਦੋਂ ਉਹਨਾਂ ਤੱਕ ਕੰਨਾਂ ਤੱਕ ਗੱਲ ਪਹੁੰਚਦੀ ਹੈ ਤਾਂ ਸਿਰਫ ਔਰ ਸਿਰਫ ਚੌਦਾਂ ਦਿਨ ਦੇ ਅੰਦਰ ਅੰਦਰ ਉਹਨੂੰ ਸਜ਼ਾ ਹੁੰਦੀ ਹੈ। ਚੌਦਾਂ ਦਿਨ ਦੇ ਅੰਦਰ ਅੰਦਰ ਵੈਰੀਫਾਈ ਹੋ ਰਿਹਾ, ਵੀਡੀਓ ਆ ਰਹੀ ਹੈ, ਸੀਸੀਟੀਵੀ ਫੁਟੇਜ ਹੈ, ਆਪਣਾ ਮੈਡੀਕਲ ਜੋ ਹੋਇਆ ਉਹ ਵੀ ਮੈਚ ਹੈ। ਫਿਰ ਕਾਹਦੀ ਤਰੀਕਾਂ, ਫਿਰ ਕਾਹਦੀ ਮਹੀਨੇ ਮਹੀਨੇ ਦੀ ਤਰੀਕਾਂ? ਹੁਣ ਜਿੱਦਾਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਯੂਪੀ 'ਚ ਕੇਸ ਚੱਲ ਰਹੇ ਆ, ਫਿਰ ਕਾਹਦੀ ਤਰੀਕਾਂ? ਜਦੋਂ ਜਦੋਂ ਜਿਹੜਾ ਹੁਸ਼ਿਆਰਪੁਰ ਵਾਲਾ ਕੇਸ ਹੋਇਆ, ਜਿੱਦਾਂ ਆਪਾਂ ਲਾਅ ਦੀ ਗੱਲ ਕਰ ਰਹੇ ਹਾਂ, ਲਾਅ ਦੀ ਆਪਾਂ ਇਸ ਇਸ ਪੁਆਇੰਟ 'ਤੇ ਗੱਲ ਕਰ ਰਹੇ ਵੀ ਜਿਹੜੇ ਲਾਅ 'ਚ ਸਾਡੇ 'ਚ ਕਮੀ ਹੈ, ਇਹੀ ਕਮੀ ਹੈ ਸਾਡੇ ਲਾਅ 'ਚ।
ਕਿ ਵੀ ਜਦੋਂ ਵੈਰੀਫਾਈ ਹੋ ਗਿਆ, ਜਦੋਂ ਵੀਡੀਓ ਵੈਰੀਫਾਈ ਹੋ ਗਈ, ਜਦੋਂ ਮੈਡੀਕਲ ਮੈਚ ਹੋ ਗਿਆ, ਜਦੋਂ ਪਤਾ ਲੱਗ ਗਿਆ ਵੀ ਇਹ ਲੈ ਕੇ ਗਿਆ, ਫਿਰ ਕਾਹਦੇ ਜੁਡੀਸ਼ੀਅਲ ਰਿਮਾਂਡ, ਫਿਰ ਕਾਹਦੇ ਜੁਡੀਸ਼ੀਅਲ ਜੇਲ੍ਹ ਭੇਜਣ ਦਾ? ਇਹ ਚੀਜ਼ਾਂ ਨਹੀਂ, ਫਿਰ ਤਾਂ ਇਨਸਾਫ ਹੋਣਾ ਚਾਹੀਦਾ ਜੋ ਪ੍ਰੋਪਰ ਹੋਵੇ। ਤੁਸੀਂ ਜਨ ਜੇ ਨਹੀਂ ਪੁਲਿਸ ਕਰ ਸਕਦੀ ਜਾਂ ਸਰਕਾਰ ਨਹੀਂ ਕਰ ਸਕਦੀ, ਜਨਤਾ ਦੇ ਅੰਡਰ ਕਰ ਦਿਓ, ਜਨਤਾ ਦੇ ਅੰਡਰ ਕਰ ਦਿਓ।
ਜਿਹੜਾ
ਵੀਡੀਓ ਹੈ ਨਾ, ਸਭ ਕੁਝ ਹੈ, ਤੇ ਜਦੋਂ ਵੀਡੀਓ ਹੀ ਆ ਗਈ ਫਿਰ ਗਵਾਹ ਦੀ ਗਵਾਹੀ ਦੀ ਕੀ ਜ਼ਰੂਰਤ ਹੈ, ਦੱਸੋ?
ਬਿਲਕੁਲ ਬਿਲਕੁਲ
ਮੈਂ ਇੱਕ ਚੀਜ਼ ਇੱਥੇ ਅਪਡੇਟ ਕਰਾਂ, ਜਦੋਂ ਆਹ ਇਸ ਇਨਸੀਡੈਂਟ ਤੋਂ ਪਹਿਲਾਂ ਰੋਪੜ ਜਦੋਂ ਭਈਆਂ ਨੇ ਸਿੱਖਾਂ ਨੂੰ ਗਾਲਾਂ ਦਿੱਤੀਆਂ, ਪੰਜਾਬੀਆਂ ਨੂੰ ਗਾਲਾਂ ਦਿੱਤੀਆਂ ਤੇ ਪੰਜਾਬੀਆਂ ਨੂੰ ਕਿਹਾ ਕਿ ਪੰਜਾਬੀ ਸਾਡੇ ਘੰਟੇ ਤੇ, ਆਪਾਂ ਉੱਥੇ ਪਹੁੰਚੇ, ਸਾਡੇ ਕੋਲ ਘੱਟੋ ਘੱਟ ਚਾਲੀ ਪੰਜਾਹ ਗੱਡੀਆਂ ਸੀਗੀਆਂ, ਸਾਡਾ ਪੂਰਾ ਕਾਫਲਾ ਸੀਗਾ। ਜਦੋਂ ਅਸੀਂ ਕਾਫਲਾ ਉੱਧਰ ਨੂੰ ਦੌੜਾਇਆ, ਸਾਨੂੰ ਮੂਹਰਿਓਂ ਡੀ ਐਸ ਪੀ ਸਾਹਿਬ ਨੇ ਡੱਕਿਆ, ਪੁਲਿਸ ਨੇ ਸਾਨੂੰ ਰੋਕਿਆ। ਪੁਲਿਸ ਰੋਕ ਕੇ ਸਾਡੇ ਨਾਲ ਫਿਰ ਪੁਲਿਸ ਕਹਿੰਦੀ ਆ ਵੀ ਨਹੀਂ, ਤੁਸੀਂ ਇਹ ਚੀਜ਼ ਨਾ ਕਰੋ ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ, ਅਸੀਂ ਕਰਾਂਗੇ। ਮੈਂ ਜੀ ਹੁਣ ਤੱਕ ਵੇਟ ਕਿਸ ਚੀਜ਼ ਦਾ ਕਰ ਰਹੇ ਸੀ, ਹੈ ਨਾ? ਤੁਸੀਂ ਹੁਣ ਤੱਕ ਇਹਨਾਂ ਨੂੰ ਛੱਲਿਆ ਕਿਉਂ ਨਹੀਂ? ਹੂੰ ਤੋ ਬਹੁਤ ਸਾਰੇ ਇਲਜ਼ਾਮ ਲੱਗਦੇ ਨੇ ਪੁਲਿਸ ਤੇ ਜੀ, ਇਹਨਾਂ ਨੇ ਫੇਕ ਐਨਕਾਊਂਟਰ ਕਰਤੇ, ਇਹਨਾਂ ਨੇ ਜੀ ਰਿਮਾਂਡ ਦੇ ਵਿੱਚ ਆਹ ਕਰਤਾ, ਆਹ ਉਹ ਕਰਤਾ, ਹੈ ਨਾ? ਜਦੋਂ ਇੱਦਾਂ ਦੀ ਸਿਚੁਏਸ਼ਨ ਹੈਗੀ ਆ, ਹੁਣ ਅੱਗੇ ਦੇ ਲਫ਼ਜ਼ ਨਹੀਂ ਆ। ਮੈਂ ਇਹ ਕਹਿੰਦਾ ਠੀਕ ਹੈ, ਸੰਵਿਧਾਨ ਦੇ ਵਿੱਚ ਹਾਲੇ ਉਹ ਅਮੈਂਡਮੈਂਟ ਨਹੀਂ ਹੋਈਆਂ, ਹਾਲੇ ਉਹ ਚੀਜ਼ਾਂ ਨਹੀਂ ਹੋਈਆਂ। ਆਹ ਜਿਹੜਾ ਹੁਸ਼ਿਆਰਪੁਰ ਵਾਲਾ ਇਹ ਮੈਨੂੰ ਦੇ ਦਿਓ, ਸੰਵਿਧਾਨਕ ਤੌਰ ਤੇ ਕਤਲ ਦੀ ਸਜ਼ਾ ਮੌਤ ਆ, ਫਾਂਸੀ ਆ, ਮੈਂ ਫਾਂਸੀ ਲੈਣ ਨੂੰ ਤਿਆਰ ਆ, ਮੈਨੂੰ ਦੇ ਦਿਓ, ਮੈਂ ਚੀਰੂ ਉਹਨੂੰ ਵਿੱਚੋਂ ਦੀ, ਮੈਂ ਚੀਰ ਕੇ ਸਮਰਪਣ ਕਰੂੰਗਾ।
ਮਾਮਲਾ ਹੋਇਆ,
ਤੇ ਉਸ ਤੋਂ ਬਾਅਦ ਮੈਨੂੰ ਜੇਲ੍ਹ 'ਚ ਰੱਖ ਕੇ ਉਸ ਤੋਂ ਬਾਅਦ ਜਿਹੜਾ ਵੀ ਇੱਦਾਂ ਦਾ ਬਲਾਤਕਾਰ ਕਰਦਾ, ਕਹੋ ਕਿ ਦੁਆਬੀ ਬੈਠਿਆ, ਜੇਲ੍ਹ 'ਚੋਂ ਕੱਢੋ ਉਹਨੂੰ ਤੇ ਦੁਆਬੀ ਤੋਂ ਮਰਵਾਓ, ਹਰੇਕ ਨੂੰ ਚੀਰਾਂਗਾ ਵਿੱਚੋਂ ਦੀ। ਸੇਮ ਮੈਨੂੰ ਰੱਖ ਹੀ ਲਓ ਤੁਸੀਂ, ਪਰਮਾਨੈਂਟ ਹੀ ਰੱਖ ਲਓ ਜੇਲ੍ਹ 'ਚ। ਜਿੰਨੇ ਇੱਦਾਂ ਦੇ ਬਲਾਤਕਾਰੀ ਨੇ ਬੱਚਿਆਂ ਦੇ ਨਾਲ ਬਲਾਤਕਾਰ ਕਰਨ ਵਾਲੇ, ਜਿੰਨੇ ਇੱਦਾਂ ਦੇ ਕੁੜੀਆਂ ਦੇ ਜਿੱਦਾਂ ਉਹ ਕਾਂਡ ਹੋਇਆ, ਨਿਰਭਿਆ ਕਾਂਡ ਹੋਇਆ, ਜਿੰਨੇ ਬੱਚੀਆਂ ਨਾਲ ਬਲਾਤਕਾਰ ਕਰਨ ਵਾਲੇ ਆ, ਮੈਨੂੰ ਫੜਾਈ ਜਾਓ ਤੇ ਮੈਂ ਚੀਰੀ ਜਾਊਂਗਾ ਜਦ ਤੱਕ ਤੁਹਾਡੇ ਕੋਲ ਅਮੈਂਡਮੈਂਟ ਨਹੀਂ ਹੁੰਦੇ। ਅੱਕ ਗਏ ਆ ਯਾਰ, ਕਿੱਥੇ ਤੱਕ ਹਰ ਬੱਚੇ ਦੇ ਨਾਲ, ਹਰ ਕੁੜੀ ਦੇ ਨਾਲ, ਹਰ ਧੀ ਭੈਣ ਦੇ ਨਾਲ ਆਹ ਹੋ ਰਿਹਾ। ਜਾਂ ਤਾਂ ਆਪਣੇ ਸੁਧਾਰ ਕਰੋ, ਨਹੀਂ ਮੈਨੂੰ ਪਰਮਾਨੈਂਟ ਰੱਖ ਲਓ ਜੇਲ੍ਹ 'ਚ, ਮੈਨੂੰ ਫੜਾਈ ਜਾਓ ਤੇ ਮੈਂ ਚੀਰ ਚੀਰ ਕੇ ਇਹਨਾਂ ਦਾ। ਅਸੀਂ ਤਾਂ ਨਿਹੰਗ ਸਿੰਘ ਆ, ਅਸੀਂ ਤਾਂ ਖੂਨ ਦੇ ਬਾਟੇ ਪੀਣ ਵਾਲੇ ਆ।
ਸੋ ਬਿਲਕੁਲ ਇਹ ਸਾਡੇ ਨਾਲ ਦੁਆਬੀ ਸਾਹਿਬ ਮੌਜੂਦ ਸੀਗੇ। ਜਦੋਂ ਵੀ ਸਮਾਜ ਦੇ ਵਿੱਚ ਕੋਈ ਐਸੀ ਘਟਨਾ ਹੁੰਦੀ ਹੈ, ਉਹ ਲੋਕਾਂ ਨੂੰ ਦਿਲਾਂ ਤੱਕ ਝੰਜੋੜ ਕੇ ਰੱਖ ਦਿੰਦੀ ਹੈ। ਲੋਕ ਸੋਚਣ ਤੋਂ ਮਜਬੂਰ ਹੋ ਜਾਂਦੇ ਨੇ ਕਿ ਆਖਰ 'ਚ ਹੋਇਆ ਕੀ ਹੈ, ਕੀ ਕੀ ਕਰ ਸਕਦੇ ਹਾਂ। ਦੁਆਬੀ ਸਾਹਿਬ, ਮਤਲਬ ਇਹਨਾਂ ਦੀ ਗੱਲ ਸੁਣ ਕੇ ਜਾਂ ਹੋਰ ਵੀ ਪੰਜਾਬ 'ਚ ਐਸੇ ਲੋਕ ਹੋਣਗੇ ਜਿਨ੍ਹਾਂ ਦਿਲ ਦੇ ਵਿੱਚ ਇਹ ਹੋਣੀ ਭਾਵਨਾ ਕਿ ਭਾਈ ਜਾਂ ਤਾਂ ਕਾਨੂੰਨ ਚੇਂਜ ਕਰੋ, ਨਹੀਂ ਅਸੀਂ ਇਸ ਕਦਰ ਤੱਕ ਉਤਰ ਆਵਾਂਗੇ, ਅਗਰ ਇੱਦਾਂ ਦੀ ਘਟਨਾਵਾਂ ਹੋਣੀਆਂ ਬੰਦ ਨਾ ਹੋਈਆਂ ਤਾਂ ਸਾਨੂੰ ਲੋਕਾਂ ਨੂੰ ਮਜਬੂਰਨ ਇਸ ਘਟਨਾਵਾਂ ਇਸ ਹੱਦ ਤੱਕ ਉਤਰਨਾ ਪਊਗਾ ਕਿ ਸਾਨੂੰ ਇਨਸਾਫ ਆਪਦੇ ਆਪ ਕਰਨਾ ਪਊਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਗਰਗ, Dainik Savera ਟੀਵੀ।